ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂਗੀ ਲਟਕਣ ਦੇ ਲਈ ਡੋਰੀ ਬਣਾਉਣੀ ਹੁੰਦੀ ਹੈ ਜਿਹੜੀ ਆਪਾਂ ਨੇ ਉਹਦੇ ਲਈ, ਠੀਕ ਹੈ ਜੀ। ਤੇ ਆਪਾਂ ਨੇ ਲਟਕਣ ਵੀ ਤਿਆਰ ਕਰਨੇ ਆ ਤੇ ਆਪਾਂ ਉਹਦੇ ਲਈ ਅੱਜ ਵੀਡੀਓ ਬਣਾ ਰਹੇ ਹਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਇਹ ਪੱਟੀ ਕੱਟ ਕੀਤੀ ਹੈਗੀ, 1.75 ਇੰਚ ਦੀ ਆਪਾਂ ਨੇ ਇਹਦੀ ਕਟਾਈ ਕੀਤੀ ਹੈਗੀ, ਠੀਕ ਹੈ ਜੀ। ਲੈਂਥ ਹੈਗੀ ਹੈ ਇਹਦੀ 37 ਇੰਚ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਡੋਰੀ ਤਿਆਰ ਕਰਨੀ ਆ। ਕਿਵੇਂ ਕਰਨੀ ਆ ਮੈਂ ਤੁਹਾਨੂੰ ਦੱਸਦੀ ਆ। ਆਹ ਆਪਾਂ ਨੇ ਧਾਗਾ ਲਿਆਗਾ, ਠੀਕ ਹੈ ਜੀ। ਆਪਾਂ ਨੇ ਇਹਦੇ ਉੱਪਰ ਨਾ ਇੱਕ ਗੱਠ ਲਗਾ ਲੈਣੀ ਆ ਇਸ ਤਰ੍ਹਾਂ ਵੀ ਆਪਾਂ ਨੂੰ ਡੋਰੀ ਪਲਟਣ ਦੇ ਵਿੱਚ ਆਸਾਨੀ ਹੋ ਜਾਵੇ, ਠੀਕ ਹੈ ਜੀ। ਤੇ ਆਪਾਂ ਨੇ ਫਿਰ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਵਿੱਚ ਦੇ ਦੇਣਾ ਆਪਾਂ ਨੇ ਧਾਗਾ ਇਸ ਤਰ੍ਹਾਂ, ਠੀਕ ਹੈ ਜੀ। ਤੇ ਆਪਾਂ ਨੇ ਇੱਥੇ ਸਿਲਾਈ ਲਗਾ ਦੇਣੀ ਆ। ਸਿਲਾਈ ਆਪਾਂ ਨੇ ਤਾਂ ਲਾਉਣੀ ਆ ਵੀ ਧਾਗਾ ਜਿਹੜਾ ਨਿਕਲੇ ਨਾ, ਜਦੋਂ ਆਪਾਂ ਨੇ ਪਲਟਣਾ ਹੋਊਗਾ ਨਾ ਇਹਨੂੰ ਤਾਂ ਆਸਾਨੀ ਦੇ ਨਾਲ ਪਲਟਿਆ ਜਾਵੇ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇੱਥੇ ਸਿਲਾਈ ਲਗਾ ਦੇਣੀ ਆ। ਜਿੰਨੀ ਤੁਸੀਂ ਇਹਨੂੰ ਬਰੀਕ ਰੱਖਣਾ ਓਨਾ ਤੁਸੀਂ ਇਹਨੂੰ ਬਰੀਕ ਰੱਖ ਸਕਦੇ ਹੋਗੇ। ਫਿਰ ਆਪਾਂ ਨੇ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਲੈਣੀ ਆ। ਜਿਹੜਾ ਵੱਧ ਘੱਟ ਕੱਪੜਾ ਆਪਾਂ ਨੇ ਉਹਨੂੰ ਕੱਟ ਕਰ ਦੇਣਾ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਡੋਰੀ ਆਪਾਂ ਨੇ ਬਣਾ ਲਈ ਆ, ਬਹੁਤ ਹੀ ਸਫਾਈ ਦੇ ਨਾਲ ਬਣਾਈ ਆ, ਦੇਖ ਸਕਦੇ ਹੋ ਤੁਸੀਂ। ਨਾਲੇ ਹਾਰਡ ਐਵੇਂ ਵੀ ਨਹੀਂ ਹੈਗੀ ਵੀ ਊਈਂ ਹੈਗੀ, ਹਨਾ। ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੀ ਰੈਡੀਮੇਡ ਵਾਂਗ ਹੀ ਬਣੀ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਬਣਾਵਾਂਗੇ ਲਟਕਣ। ਹੁਣ ਆਪਾਂ ਲਟਕਣ ਦੇ ਲਈ ਕੱਪੜਾ ਲਵਾਂਗੇ, 4 ਇੰਚ ਤੇ ਆਪਾਂ ਮਾਰਕ ਕਰਾਂਗੇ। 4 ਇੰਚ ਤੇ ਹੀ ਆਪਾਂ ਇੱਧਰਲੀ ਸਾਈਡ ਤੇ ਮਾਰਕ ਕਰਾਂਗੇ, ਠੀਕ ਹੈ ਜੀ। 4 ਇੰਚ ਤੇ ਹੀ ਆਪਾਂ ਇੱਥੇ ਮਾਰਕ ਕਰਾਂਗੇ। ਇੱਧਰਲੀ ਸਾਈਡ ਥੋੜਾ ਜਿਹਾ ਵੱਧ ਹੈ, ਆਪਾਂ ਕੱਟ ਦਾਂਗੇ ਬਾਅਦ ਚ। ਤੇ ਆਪਾਂ ਨੇ ਹੁਣ ਇੱਥੋਂ ਕੱਪੜਾ ਕੱਟ ਕਰ ਲੈਣਾ। ਆਲੇ ਦੁਆਲੇ ਵਾਲੀ ਸਾਈਡ ਆ ਜਿਹੜੀ ਦੋਨੇ ਸਾਈਡ ਤੋਂ ਬੰਦ ਕਰ ਦੇਣੀ ਆ।
ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਸਿੱਧੀ ਸਾਈਡ ਪਲਟ ਲੈਣਾ। ਠੀਕ ਹੈ ਜੀ। ਕਾਰਨਰ ਨੇ ਜਿਹੜੇ ਆਪਾਂ ਇਹਦੇ ਚੰਗੀ ਤਰ੍ਹਾਂ ਕੱਢ ਲੈਣੇ ਨੇ ਇਸ ਤਰ੍ਹਾਂ, ਕਿਸੇ ਵੀ ਤਿੱਖੀ ਚੀਜ਼ ਨਾਲ, ਕੈਂਚੀ ਨਾਲ ਵੀ ਕੱਢ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਇਹਨੂੰ ਬਣਾ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਚਾਹੇ ਤਾਂ ਤੁਸੀਂ ਲੀਰਾਂ ਪਾ ਲਓ ਜਾਂ ਤੁਸੀਂ ਇਹਦੇ ਵਿੱਚ ਰੂੰ ਪਾ ਲਓ, ਕੁਝ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਜਿਹਦੇ ਨਾਲ ਕਿ ਇਹ ਫਲਾਵਟ ਆ ਦਵੇ। ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹਦੇ ਉੱਪਰ ਪਹਿਲਾਂ ਲੈਸ ਅਟੈਚ ਕਰ ਦੇਣੀ ਆ ਇਸ ਤਰ੍ਹਾਂ ਇੱਥੇ ਇੱਧਰਲੀ ਸਾਈਡ। ਹਾਂਜੀ ਦੋਸਤੋ, ਆਪਾਂ ਨੇ ਜਿਹੜੀਆਂ ਲੀਰਾਂ ਇਹਦੇ ਵਿੱਚ ਪਾਉਣੀਆਂ ਨੇ, ਉਹ ਆਪਾਂ ਨੇ ਤਿਆਰ ਕਰਕੇ ਰੱਖ ਲਈਆਂ। ਤੇ ਹੁਣ ਆਪਾਂ ਇਹਦੇ ਉੱਪਰ ਲੈਸ ਅਟੈਚ ਕਰਾਂਗੇ। ਲੈਸ ਨੂੰ ਥੋੜਾ ਜਿਹਾ ਮੈਂ ਸੇਕ ਲਗਾ ਕੇ ਨਾ ਵੀ ਸੈੱਟ ਕਰ ਲਿਆ ਹਨਾ, ਵੀ ਧਾਗੇ ਨਾ ਨਿਕਲਣ। ਤੁਸੀਂ ਕਰਨਾ ਹੋਊ ਤਾਂ ਕਰ ਸਕਦੇ ਹੋ, ਬਾਕੀ ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਇੱਥੇ ਸਿਲਾਈ ਲਗਾ ਲੈਣੀ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਬਣ ਕੇ ਲਟਕਣਾ ਜਿਹੜਾ ਤਿਆਰ ਹੋਇਆ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਭਰ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਤੇ ਜਿਹੜੀ ਹੁਣ ਆਪਾਂ ਨੇ ਡੋਰੀ ਬਣਾਈ ਹੈ ਨਾ, ਉਹ ਆਪਾਂ ਉੱਪਰ ਅਟੈਚ ਕਰ ਦਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਠੀਕ ਹੈ ਜੀ। ਹੁਣ ਆਪਾਂ ਇੱਥੇ ਡੋਰੀ ਲਗਾ ਦਾਂਗੇ। ਆਹ ਡੋਰੀ ਆਪਾਂ ਨੇ ਅਟੈਚ ਕਰ ਲਈ ਹੈ, ਨਾਲ ਵਿੱਚ ਆਪਾਂ ਨੇ ਲਗਾ ਦਿੱਤੀ ਹੈ ਇਸ ਤਰ੍ਹਾਂ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਅੰਦਰ ਨੂੰ ਥੋੜੀ ਜਿਹੀ ਕਰ ਦੇਣੀ ਆ, ਅੱਧਾ ਕੁ ਇੰਚ, 1 ਇੰਚ, ਤੇ ਫਿਰ ਆਪਾਂ ਨੇ ਇੱਥੇ ਸਿਲਾਈ ਲਗਾ ਦੇਣੀ ਆ। ਦੇਖ ਸਕਦੇ ਹੋ ਤੁਸੀਂ, ਲਟਕਣ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਬਹੁਤ ਹੀ ਸੋਹਣਾ ਲਟਕਣ ਬਣ ਕੇ ਤਿਆਰ ਹੋਇਆ। ਡੋਰੀ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਬਣੀ ਆ, ਹਾਰਡ ਆ ਤੇ ਹੈ ਨਾ, ਆਪਾਂ ਜਿੱਦਾਂ ਰੈਡੀਮੇਡ ਲੈਂਦੇ ਆ। ਤੇ ਲਟਕਣ ਆਪਣਾ ਬਿਲਕੁਲ ਤਿਆਰ ਹੋ ਗਿਆ ਬਣ ਕੇ, ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ। ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Bye bye.